ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਅੰਮ੍ਰਿਤ ਛਕਾਇਆ, ਉਦੋਂ ਸਾਡਾ ਇਤਿਹਾਸ ਕਹਿੰਦਾ ਵੀ 80,000 ਬੰਦਾ ਇਕੱਠਾ ਹੋ ਗਿਆ ਸੀ ਉੱਥੇ। 80,000 ਬੰਦਾ ਮਿਹਣਾ ਰੱਖਦਾ। ਐਵੇਂ ਆਪਾਂ ਕਹਿ ਦਿੰਦੇ ਹਾਂ 10 ਲੱਖ ਉੱਥੇ ਆਇਆ ਸੀ, 20 ਉੱਥੇ ਆਇਆ ਸੀ। ਬੰਦਾ 5000 ਇਕੱਠਾ ਹੋਇਆ ਹੋਵੇ ਤਾਂ ਉਹਨੂੰ ਸਾਂਭਣਾ ਔਖਾ ਹੋ ਜਾਂਦਾ। ਇਹ ਸਾਡੇ ਅੱਜ ਇਸ਼ਤਿਹਾਰ ਨੇ ਨਿਰੇ ਵੀ ਇੰਨੇ ਲੱਖ ਉੱਥੇ ਆ ਗਿਆ, ਇੰਨੇ ਉੱਥੇ ਆ ਗਿਆ। ਲੱਖਾਂ ਦੀ ਗੱਲ ਬੜੀ ਵੱਡੀ ਹੈ। 80,000 ਬੰਦਾ, ਜਦੋਂ ਟ੍ਰੈਫਿਕ ਨਹੀਂ ਸੀ, ਜਦੋਂ ਪੁਲ ਨਹੀਂ ਸਨ, ਜਦੋਂ ਗੱਡੀਆਂ ਨਹੀਂ ਸਨ, ਜਦੋਂ ਸਾਈਕਲ ਮੋਟਰਸਾਈਕਲ ਨਹੀਂ ਸੀ, ਉਦੋਂ ਫਿਰ ਸਾਧਨ ਨਹੀਂ ਸਨ ਸੁਨੇਹਾ ਭੇਜਣ ਦੇ ਵੀ ਕੋਈ ਖਾਸ ਜ਼ਰੂਰੀ ਕੰਮ ਹੈ। ਭਾਵੇਂ ਕਿ ਵਿਸਾਖੀ ਦਾ ਪੁਰਬ ਜਿਹੜਾ ਹੈ ਇਹ ਤੀਜੇ ਪਾਤਸ਼ਾਹ ਤੋਂ ਸ਼ੁਰੂ ਹੋ ਗਿਆ ਸੀ। ਮੈਂ ਗੱਲ ਕਰ ਰਿਹਾ ਸੀ ਵੀ ਗੁਰੂ ਸਾਹਿਬ ਨੇ ਉਦੋਂ Door To Door ਜਿਹੜਾ ਪ੍ਰਚਾਰ ਸੀ ਨਾ, ਕਿ ਭਾਵੇਂ ਉਦੋਂ ਕੋਈ ਮੋਬਾਈਲ ਨਹੀਂ ਸੀ, ਕੋਈ ਸਾਧਨ ਨਹੀਂ ਸੀ, ਤੇ 80,000 ਬੰਦੇ ਨੂੰ ਇੱਕ ਮਹੀਨੇ ਦੇ ਵਿੱਚ ਮੈਸੇਜ ਕਰ ਦਿੱਤਾ ਸੀ ਵੀ ਤੁਸੀਂ ਅਨੰਦਪੁਰ ਸਾਹਿਬ ਜ਼ਰੂਰ ਆਉਣਾ। ਕਿਹੜਾ ਸਾਧਨ ਸੀ ਉਦੋਂ? ਉਦੋਂ ਇੱਕ ਤਰੀਕਾ ਸੀ। ਉਹ ਤਰੀਕਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਕੋਈ, ਔਰ ਉਹ ਤਰੀਕਾ ਹੁਣ ਵੀ ਸਾਡੇ ਕੋਲ ਹੋਣਾ ਚਾਹੀਦਾ। ਆਹ ਮੋਬਾਇਲ 'ਤੇ ਤੁਹਾਡੇ ਕੋਈ ਪਤਾ ਨਹੀਂ ਕਿੱਦਣ ਤੁਹਾਡੇ ਕੋਲੋਂ ਬੰਦ ਕਰ ਲੈਣ, ਉਹ ਭਾਵੇਂ ਆਪਾਂ ਫੜੀ 'ਤੇ ਫਿਰਨੇ ਹਾਂ, ਤਾਂ ਕਿਸੇ ਟਾਈਮ ਵੀ ਉਹ ਬੰਦ ਕਰ ਸਕਦੇ, ਉਹਨਾਂ ਦੇ ਹੱਥ 'ਚ ਚਾਬੀ ਹੈ। ਆਹ ਥੋੜ੍ਹਾ ਜਿਹਾ ਕੋਈ ਘਟਨਾ ਵਾਪਰਦੀ ਹੈ, ਅਗਲੇ ਉਸੇ ਵੇਲੇ ਬੰਦ ਕਰ ਦਿੰਦੇ ਨੇ, ਕੋਈ ਸੁਨੇਹਾ ਨਹੀਂ, ਕੋਈ ਮੈਸੇਜ ਨਹੀਂ। ਇਹ ਉਹਨਾਂ ਦੇ ਹੱਥ ਵਿੱਚ ਨੇ। ਪੈਟਰੋਲ ਪੰਪ ਬੰਦ ਕਰ ਦੇਣ, ਤੁਹਾਡੀ ਗੱਡੀਆਂ ਖਲੋ ਜਾਣੀਆਂ ਨੇ। ਉਹ ਕਿਹੜਾ ਸਾਧਨ ਸੀ? ਮੰਨ ਲਓ ਇੱਥੇ ਇੱਕ ਪਿੰਡ ਹੈ, ਅਨੰਦਪੁਰ ਸਾਹਿਬ ਤੋਂ ਇੱਕ ਸੁਨੇਹਾ ਦੇਣ ਵਾਲਾ ਗਿਆ 20 ਕਿਲੋਮੀਟਰ 'ਤੇ। ਉਹਨੇ 20 ਕਿਲੋਮੀਟਰ ਵਾਲੇ ਪਿੰਡ 'ਚ ਸੁਨੇਹਾ ਦਿੱਤਾ ਤੇ ਉੱਥੇ ਇੱਕ ਬੰਦੇ ਦੀ ਡਿਊਟੀ ਲਾਤੀ ਵੀ ਇਦੋਂ ਅਗਲੇ ਵਿੱਚ ਤੂੰ ਹੁਣੇ ਤੁਰ ਪੋ। ਉਹ ਅਗਲੇ ਵਿੱਚ ਚਲਾ ਗਿਆ, ਉਹ 20 ਕਿਲੋਮੀਟਰ ਉਹ ਗਿਆ ਤੇ ਉਹਨੇ ਅਗਲੇ ਦੀ ਡਿਊਟੀ ਲਾਤੀ। ਉਹ ਬੰਦੇ ਪਹਿਲਾਂ ਹੀ ਤਿਆਰ ਹੁੰਦੇ ਸਨ, ਹੁਣ ਤੂੰ ਹੁਣੇ ਹੀ ਤੁਰ ਪੋ ਅੱਗੇ। ਅਗਲਾ ਫਿਰ ਹੁਣ ਇੱਕ ਪਿੰਡ ਦੇ ਵਿੱਚੋਂ ਪੰਜ ਪੰਜ ਥਾਵਾਂ ਦੇ ਬੰਦੇ ਅੱਗੇ ਤੋਂ, ਪਿੱਛੋਂ ਇੱਕ ਆਇਆ ਹੈ, ਅਗਲੇ ਪਿੰਡ ਵਿੱਚੋਂ ਪੰਜ ਥਾਵਾਂ ਨੂੰ ਤੋਰ ਦਿੱਤੇ ਨੇ। ਉਹ ਪੰਜ ਜਦੋਂ ਗਏ ਤੇ ਉਹਨਾਂ ਨੇ ਇੱਕ ਇੱਕ ਪਿੰਡ ਵਿੱਚੋਂ ਪੰਜ ਪੰਜ ਹੋਰ ਤੋਰ ਦਿੱਤੇ, ਪੱਚੂ ਪੰਜਾ 25 ਤੁਰ ਪਏ। ਅੱਗੇ 25 ਗਏ ਤੇ 25 ਨੇ ਹੋਰ ਪੰਜ ਪੰਜ ਤੋਰ ਦਿੱਤੇ, ਉਹ 125 ਹੋ ਗਏ। ਇੱਕ ਮਹੀਨੇ ਵਿੱਚ ਅਫਗਾਨਿਸਤਾਨ ਤੋਂ ਲੈ ਕੇ ਤੇ ਤਮਿਲਨਾਡੂ ਤੱਕ ਸਾਰੀ ਥਾਂ ਤੇ ਬਿਨਾਂ ਕਿਸੇ ਸਾਧਨ ਤੋਂ, ਬਿਨਾਂ ਕਿਸੇ ਤਰੀਕੇ ਤੋਂ ਗੁਰੂ ਸਾਹਿਬ ਉਦੋਂ ਸੁਨੇਹਾ ਭੇਜ ਦਿੰਦੇ ਸੀ। ਉਦੋਂ ਮਹਾਰਾਜ ਨੇ ਇਹ ਦੇਸੀ ਤਰੀਕਾ ਬਣਾਇਆ ਸੀ, ਨਾ ਇਹਦੇ ਵਿੱਚ ਫੋਨ ਦੀ ਲੋੜ, ਨਾ ਇਹਦੇ ਵਿੱਚ ਕਿਸੇ ਗੱਡੀ ਦੀ ਲੋੜ, ਨਾ 20 ਕਿਲੋਮੀਟਰ ਦੇ ਬੰਦਾ ਤੁਰ ਕੇ ਵੀ ਜਾ ਸਕਦਾ ਦਿਹਾੜੀ ਦੇ ਵਿੱਚ। ਇੱਦਾਂ ਇੱਕ ਗੁਰੂ ਸਾਹਿਬ ਨੇ ਸਿਸਟਮ ਬਣਾਇਆ ਹੋਇਆ ਸੀ ਜਿਹਦੇ ਨਾਲ 80,000 ਦੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੋਈ ਸੀ। ਇਹ ਹੈ ਗੁਰਸਿੱਖੀ ਦੇ ਪ੍ਰਚਾਰ ਦਾ ਤਰੀਕਾ। ਇੱਕ ਸਿੱਖ ਦੋਏ ਸਾਧ ਸੰਗ, ਪੰਜੀ ਪਰਮੇਸ਼ਰ।